ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਤਿਹੱਤਰ, ਆਓ ਸੁਣਦੇ ਹਾਂ। ਜਦੋਂ ਅਸੀਂ ਤਿੰਨ ਚਾਰ ਸਿੱਖ ਜਾਂ ਕੋਈ ਹਿੰਦੂ ਵੀਰ ਵੀ ਗੁਰਬਾਣੀ ਨੂੰ ਸਮਝਦਾ ਹੈ ਤੇ ਪਿਆਰ ਕਰਦਾ ਹੈ, ਬੈਠੇ ਹੁੰਦੇ ਹਾਂ ਤੇ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਕਰਦੇ ਹਾਂ, ਉਹਨਾਂ ਦੀ ਮਹਾਨਤਾ ਨੂੰ ਵਿਚਾਰਦੇ ਹਾਂ, ਤਾਂ ਸਾਰੇ ਕਹਿੰਦੇ ਹਾਂ ਕੋਈ ਗੁਰੂ ਨਾਨਕ ਨਹੀਂ ਬਣ ਸਕਦਾ ਤੇ ਰੱਬ ਨੂੰ ਢੂੰਡਣਾ ਹੋਰ ਵੀ ਔਖਾ ਹੈ। ਕੋਈ ਕਰੋੜਾਂ ਚੋਂ ਇੱਕ ਰੱਬ ਨੂੰ ਪਾ ਲੈਂਦਾ ਹੈ, ਬਾਕੀ ਤਾਂ ਰਾਹ ਵਿੱਚ ਹੀ ਰਹਿ ਜਾਂਦੇ ਹਨ, ਥੱਕ ਜਾਂਦੇ ਹਨ। ਨਹੀਂ, ਇਹ ਵਿਚਾਰ ਗਲਤ ਹੈ। ਸ਼੍ਰੀ ਮਾਨ ਜੀ, ਆਪ ਜੀ ਵੀ ਗੁਰੂ ਨਾਨਕ ਬਣ ਸਕਦੇ ਹੋ ਤੇ ਮੈਂ ਵੀ, ਜੇ ਅਸੀਂ ਗੁਰੂ ਨਾਨਕ ਦੇ ਦੱਸੇ ਰਾਹ 'ਤੇ ਚੱਲ ਪਈਏ ਤਾਂ। ਭਾਈ ਲਹਿਣਾ ਗੁਰੂ ਨਾਨਕ ਬਣ ਗਏ ਸਨ ਕਿ ਨਹੀਂ? ਉਹਨਾਂ ਵੀ ਗੁਰਬਾਣੀ ਬਾਬੇ ਨਾਨਕ ਵਾਂਗ ਰਚ ਦਿੱਤੀ ਸੀ। ਗੁਰੂ ਪਦਵੀ ਮਿਲਣ ਤੋਂ ਬਾਅਦ ਉਹਨਾਂ ਵਿੱਚ ਤੇ ਗੁਰੂ ਨਾਨਕ ਸਾਹਿਬ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਸੀ। ਆਓ ਇਸ ਵਿਚਾਰ 'ਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਜੀ। ਗੁਰੂ ਨਾਨਕ ਸਾਹਿਬ ਜੀ ਤਾਂ ਮੁੱਢ ਕਦੀਮ ਤੋਂ ਸੱਚ ਸਰੂਪ ਸਨ, ਭਾਵ ਸੱਚੇ ਈਸ਼ਵਰ ਦਾ ਰੂਪ ਸਨ ਤੇ ਉਹਨਾਂ ਵਿੱਚ ਸਾਰੇ ਉਹੀ ਗੁਣ ਸਨ ਜੋ ਈਸ਼ਵਰ ਵਿੱਚ ਹਨ। ਉਹਨਾਂ ਨੇ ਈਸ਼ਵਰ ਦੇ ਸੱਚੇ ਗੁਣਾਂ ਦਾ ਪ੍ਰਚਾਰ ਲੋਕਾਈ ਵਿੱਚ ਬਹੁਤ ਕੀਤਾ ਤੇ ਲੋਕਾਈ ਜਿਹੜੀ ਭਰਮਾਂ ਵਿੱਚ ਫਸੀ ਪਈ ਸੀ, ਉਹਨਾਂ ਨੂੰ ਬਾਹਰ ਕੱਢ ਕੇ ਇੱਕ ਸੇਧ ਸੱਚੇ ਧਰਮ ਦੀ, ਸਿੱਖੀ ਦੀ ਦੇ ਦਿੱਤੀ ਸੀ। ਮਰਦਾਨਾ ਜੀ ਦੇ ਮਿੱਠੇ ਸੰਗੀਤ ਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਬਾਣੀ ਅਤਿ ਮਿੱਠੀ ਅਤੇ ਸੁਰੀਲੀ ਆਵਾਜ਼ ਵਿੱਚ ਲੋਕਾਂ ਦੇ ਮਨਾਂ ਨੂੰ ਤਬਦੀਲ ਕਰ ਦਿੰਦੀ ਸੀ, ਖੋਟੇ ਤੋਂ ਖਰੇ ਬਣਾ ਦਿੰਦੀ ਸੀ। ਸੱਚੀ ਬਾਣੀ ਆਪਣਾ ਪ੍ਰਭਾਵ ਲੋਕਾਂ ਦੇ ਮਨਾਂ 'ਤੇ ਪਾ ਰਹੀ ਸੀ।
ਭਾਈ ਲਹਿਣਾ ਜੀ ਜੋ ਕਰਿਆਨੇ ਦੀ ਦੁਕਾਨ ਕਰਦੇ ਸਨ, ਕੰਮ ਚੰਗਾ ਸੀ, ਪੈਸੇ ਵਾਲੇ ਸਨ, ਦੇਵੀ ਦੇ ਉਪਾਸ਼ਕ ਸਨ ਤੇ ਹਰ ਸਾਲ ਦੇਵੀ ਦਰਸ਼ਨ ਲਈ ਜਾਂਦੇ ਸਨ। ਮਨ ਵਿੱਚ ਧਾਰਮਿਕਤਾ ਤਾਂ ਸੀ, ਪਰ ਸੱਚ ਦੀ ਸ਼ਕਤੀ ਨਹੀਂ ਸੀ। ਉਹਨਾਂ ਦਾ ਮਨ ਹਰ ਵਕਤ ਸੱਚ ਦੀ ਖੋਜ ਵਿੱਚ ਰਹਿੰਦਾ ਸੀ। ਇੱਕ ਸਿੱਖ ਨੇ ਭਾਈ ਜੋਧ ਜੀ ਤੋਂ ਗੁਰਬਾਣੀ ਸੁਣ ਕੇ, ਸਮਝ ਕੇ ਗੁਰਬਾਣੀ ਦੇ ਰਚਨਹਾਰ ਗੁਰੂ ਨਾਨਕ ਸਾਹਿਬ ਨੂੰ ਮਿਲਣ ਦਾ ਮਨ ਬਣਾਇਆ ਤੇ ਜਾ ਪਹੁੰਚੇ ਕਰਤਾਰਪੁਰ ਸਾਹਿਬ। ਦਰਸ਼ਨ ਕਰਕੇ ਕੁਝ ਦਿਨ ਪ੍ਰਵਚਨ ਸੁਣ ਕੇ ਮਨ ਬਣਾ ਲਿਆ ਕਿ ਮੈਂ ਇਹਨਾਂ ਦਾ ਚੇਲਾ ਹੀ ਬਣ ਜਾਂਦਾ ਹਾਂ। ਇੱਥੇ ਮੇਰੇ ਮਨ ਨੂੰ ਸਕੂਨ ਤੇ ਗਿਆਨ ਮਿਲ ਰਿਹਾ ਹੈ, ਜੋ ਸੱਚਾ ਹੈ, ਜਿਸ ਵਿੱਚ ਕੋਈ ਭਰਮ ਭੁਲੇਖਾ ਨਹੀਂ ਹੈ। ਅੱਠ ਸਾਲ ਉਹਨਾਂ ਨੇ ਗੁਰੂ ਨਾਨਕ ਸਾਹਿਬ ਪਾਸ ਰਹਿ ਕੇ ਗੁਰਬਾਣੀ ਦਾ ਅਧਿਐਨ ਕੀਤਾ। ਹਰ ਕਿਸਮ ਦੀ ਸੇਵਾ ਕੀਤੀ। ਗੁਰੂ ਨੂੰ ਰੱਬ ਸਮਝ ਲਿਆ ਤੇ ਗੁਰੂ ਦੇ ਬੋਲਾਂ ਉੱਤੇ ਫੁੱਲ ਚੜ੍ਹਾਉਂਦੇ ਰਹੇ। ਆਪਾ ਹਉਮੈ ਖ਼ਤਮ ਕਰ ਲਿਆ ਤੇ ਗੁਰੂ ਰੰਗ ਵਿੱਚ ਰੰਗੇ ਗਏ। ਗੁਰੂ ਨਾਨਕ ਸਾਹਿਬ ਨੇ ਜਦੋਂ ਸਰੀਰ ਛੱਡਣ ਦਾ ਮਨ ਬਣਾਇਆ ਤਾਂ ਉਹਨਾਂ ਨੇ ਆਪਣੀ ਥਾਂ ਤੇ ਈਸ਼ਵਰੀ ਗੁਣਾਂ ਦੇ ਪ੍ਰਚਾਰ ਲਈ ਗੱਦੀਦਾਰ ਬਣਾਉਣ ਲਈ ਸੰਗਤਾਂ ਦੀ ਸੇਵਾ ਦੇ ਇਮਤਿਹਾਨ ਲੈਣੇ ਸ਼ੁਰੂ ਕੀਤੇ। ਇੱਕੋ ਇੱਕ ਭਾਈ ਲਹਿਣਾ ਜੀ ਨੇ ਸਾਰੇ ਗੁਰੂ ਦੇ ਇਮਤਿਹਾਨ ਪਾਸ ਕਰ ਲਏ। ਜਦੋਂ ਅਖੀਰਲਾ ਇਮਤਿਹਾਨ ਲੈਣ ਲੱਗੇ ਸਨ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਲਹਿਣਾ, ਤੂੰ ਮੇਰਾ ਪਿੱਛਾ ਕਿਉਂ ਨਹੀਂ ਛੱਡਦਾ, ਜਾ ਆਪਣੇ ਘਰ। ਲਹਿਣਾ ਜੀ ਨੇ ਕਿਹਾ, ਬਾਬਾ, ਮੇਰਾ ਤਾਂ ਕੋਈ ਹੋਰ ਘਰ ਹੈ ਹੀ ਨਹੀਂ, ਮੇਰਾ ਘਰ ਤੇਰੇ ਚਰਨਾਂ ਵਿੱਚ ਹੈ। ਤੂੰ ਜਿੱਥੇ ਰੱਖੇਂਗਾ ਮੈਂ ਉੱਥੇ ਹੀ ਰਹਾਂਗਾ, ਮੈਂ ਛੱਡ ਕੇ ਨਹੀਂ ਜਾ ਸਕਦਾ। ਅੱਤ ਦੀ ਨਿਮਰਤਾ ਭਾਈ ਲਹਿਣਾ ਵਿੱਚ ਆ ਗਈ ਸੀ। ਤਾਂ ਅਖੀਰਲੇ ਇਮਤਿਹਾਨ ਵਿੱਚ ਗੁਰੂ ਜੀ ਨੇ ਕਿਹਾ, ਲਹਿਣਿਆ, ਮੁਰਦਾ ਪਿਆ ਹੈ, ਤੂੰ ਇਸ ਨੂੰ ਖਾਵੇਂਗਾ, ਮੇਰਾ ਕਹਿਣਾ ਮੰਨੇਗਾ? ਤਾਂ ਉਹਨਾਂ ਕਿਹਾ, ਸਤ ਬਚਨ ਜੀ, ਕਿਹੜੇ ਪਾਸੋਂ ਖਾਣਾ ਸ਼ੁਰੂ ਕਰਾਂ? ਮੁਰਦੇ ਕੋਲ ਪਹੁੰਚ ਗਏ, ਖਾਣ ਲਈ ਝੁਕਣ ਲੱਗੇ ਤਾਂ ਗੁਰੂ ਨਾਨਕ ਸਾਹਿਬ ਨੇ ਮੋਢਿਆਂ ਤੋਂ ਫੜ ਕੇ ਗਲੇ ਲਗਾਇਆ।
ਤੂੰ ਹੁਣ ਲਹਿਣਾ ਨਹੀਂ ਰਿਹਾ, ਤੂੰ ਹੁਣ ਮੇਰਾ ਹੀ ਅੰਗ ਬਣ ਗਿਆ ਹੈਂ। ਹੁਣ ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ। ਤੂੰ ਆਪਣੀ ਸਾਰੀ ਹਉਮੈ ਖ਼ਤਮ ਕਰ ਲਈ ਹੈ। ਸੰਪੂਰਨ ਨਿਮਰਤਾ ਵਿੱਚ ਆ ਗਿਆ ਹੈਂ। ਫਿਰ ਭਾਈ ਲਹਿਣਾ ਜੀ ਨੂੰ ਗੁਰਗੱਦੀ ਦੇ ਦਿੱਤੀ ਤੇ ਗੁਰੂ ਅੰਗਦ ਸਾਹਿਬ ਬਣਾ ਦਿੱਤਾ। ਗੁਰੂ ਅੰਗਦ ਸਾਹਿਬ ਨੇ ਵੀ ਗੁਰੂ ਨਾਨਕ ਵਰਗੀ ਬਾਣੀ ਰਚ ਦਿੱਤੀ। ਜਿਵੇਂ ਲੋਕ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਸਨ ਤੇ ਸੁੱਖ ਪ੍ਰਾਪਤ ਕਰਦੇ ਸਨ, ਉਸੇ ਤਰ੍ਹਾਂ ਹੀ ਉਹੀ ਭੀੜ ਗੁਰੂ ਅੰਗਦ ਸਾਹਿਬ ਨੂੰ ਸਤਿਕਾਰ ਦੇਣ ਲੱਗ ਪਈ ਸੀ ਕਿ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਵਿੱਚ ਵਿਚਾਰਾਂ ਦਾ ਕੋਈ ਫਰਕ ਨਹੀਂ ਹੈ, ਇੱਕੋ ਹੀ ਹਨ। ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਨੇ ਵੀ ਆਪਣੇ ਮੁਰਸ਼ਦ ਦੀ ਦਾਰੀ ਕੀਤੀ, ਚਾਕਰੀ ਕੀਤੀ, ਆਪਣੀ ਹਉਮੈ ਨੂੰ ਖਤਮ ਕੀਤਾ। ਉਹ ਵੀ ਗੁਰੂ ਬਣ ਗਏ ਸਨ। ਗੁਰੂ ਨਾਨਕ ਦਾ ਰੂਪ ਬਣ ਗਏ ਸਨ। ਸਬੂਤ ਸਾਡੇ ਸਾਹਮਣੇ ਹਨ। ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਕੋਈ ਮਨੁੱਖ ਗੁਰੂ ਨਾਨਕ ਨਹੀਂ ਬਣ ਸਕਦਾ, ਈਸ਼ਵਰ ਨਹੀਂ ਬਣ ਸਕਦਾ? ਬਣ ਸਕਦਾ ਹੈ। ਤਿੰਨ ਗੁਰੂ ਤਾਂ ਸਾਡੇ ਸਾਹਮਣੇ ਹਨ ਤੇ ਕੁਝ ਸਿੱਖ ਭਾਈ ਮਨੀ ਸਿੰਘ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ। ਹਜ਼ਾਰਾਂ ਹੀ ਸਿੱਖ ਜੋ ਸੱਚ ਨਾਲ ਜੁੜ ਚੁੱਕੇ ਸਨ, ਆਪਣੇ ਮਨਾਂ ਨੂੰ ਪਵਿੱਤਰ ਕਰ ਲਿਆ ਸੀ। ਉਹਨਾਂ ਵੀ ਆਪਣੀਆਂ ਸ਼ਹੀਦੀਆਂ ਹੱਸਦੇ-ਹੱਸਦੇ ਸਹਿਜੇ ਹੀ ਦੇ ਦਿੱਤੀਆਂ ਸਨ ਤੇ ਸੀ ਨਹੀਂ ਸੀ ਕੀਤੀ। ਮਨ ਦੀ ਸਭ ਤੋਂ ਉੱਚੀ ਅਵਸਥਾ ਪ੍ਰਾਪਤ ਕਰ ਲਈ ਸੀ। ਕੌਣ ਕਹਿ ਸਕਦਾ ਹੈ ਕਿ ਇੱਕ ਮਨੁੱਖ ਈਸ਼ਵਰ ਵਰਗਾ ਨਹੀਂ ਬਣ ਸਕਦਾ? ਗੁਰੂ ਨਾਨਕ ਸਾਹਿਬ ਤੇ ਸਾਰੇ ਗੁਰੂ ਸਾਹਿਬਾਨ ਤੇ ਕੁਝ ਭਗਤ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, ਸੱਚ ਸਰੂਪ ਵਾਹਿਗੁਰੂ ਦੇ ਰੂਪ ਬਣ ਗਏ ਸਨ। ਉਹਨਾਂ ਦੀ ਬਾਣੀ ਅੱਖਰ-ਅੱਖਰ ਸੱਚ ਹੈ। ਆਓ ਵੀਰੋ ਤੇ ਭੈਣੋ, ਅਸੀਂ ਵੀ ਸੱਚੀ ਗੁਰਬਾਣੀ ਨਾਲ ਪਿਆਰ ਪਾਈਏ, ਪੜ੍ਹੀਏ, ਸੁਣੀਏ, ਸੱਚੇ ਈਸ਼ਵਰ ਨੂੰ ਯਾਦ ਰੱਖੀਏ, ਉਸ ਦਾ ਸਿਮਰਨ ਕਰੀਏ, ਉਸ ਦੇ ਗੁਣਾਂ ਦਾ ਧਾਰਨੀ ਬਣੀਏ।
ਇਸ ਸੱਚ ਦੇ ਰਾਹ ਤੇ ਤੁਰਨਾ ਸ਼ੁਰੂ ਕਰੀਏ। ਈਸ਼ਵਰ ਨੂੰ ਅਰਦਾਸ ਕਰੀਏ ਕਿ ਹੇ ਪਿਤਾ, ਮੈਂ ਤੇਰੇ ਰਾਹ ਤੇ ਚੱਲ ਪਿਆ ਹਾਂ ਤੇ ਆ ਰਿਹਾ ਹਾਂ ਤੈਨੂੰ ਮਿਲਣ। ਵਿਖੜੇ ਪੈਂਡੇ ਤੂੰ ਮੈਨੂੰ ਸਹਾਈ ਹੋਵੇਂ ਤਾਂ ਕਿ ਮੈਂ ਤੇਰੇ ਨਾਲ ਨਜ਼ਦੀਕੀ ਬਣਾ ਲਵਾਂ। ਆਓ ਚੱਲ ਪਈਏ ਸੱਚ ਦੇ ਰਾਹ ਤੇ, ਈਸ਼ਵਰ ਦੇ ਰਾਹ ਤੇ। ਜੇ ਮੰਜ਼ਲ ਨਹੀਂ ਪ੍ਰਾਪਤ ਕਰ ਸਕਾਂਗੇ, ਕੋਈ ਗੱਲ ਨਹੀਂ, ਇੱਕ ਚੰਗੇ ਸਿੱਖ ਜਾਂ ਇਨਸਾਨ ਤਾਂ ਬਣ ਜਾਵਾਂਗੇ। ਆਓ ਚੱਲ ਪਈਏ ਮੰਜ਼ਲ ਵੱਲ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।